ਬਿਲਕੁਲ ਦੇਖ ਸਕਦੇ ਹੋ ਜਿਹੜੇ ਮੁੰਡੇ ਨੇ ਜਿਹੜੇ ਘਰ ਦੇ ਵਿੱਚ
ਮਾੜਾ ਫੋਨ ਪਿੱਛੇ ਕਰੋ।
ਆਹੋ, ਹੋ ਗਈ ਨਾ ਚੋਰੀ। ਨਹੀਂ, ਮੰਗ ਕੇ ਲੈ ਗਿਆ ਘੋੜੀ ਸਾਹਮਣੇ ਸਨੀ, ਇਹਨੂੰ ਵੀ ਲੋੜ ਪਈ।
ਸਣੀ ਵੀ ਲੈ ਕੇ ਆਇਆ ਘੋੜੀ?
ਉਹਨਾਂ ਉਹਨਾਂ ਕੋਲ ਲੈ ਗਿਆ, ਸਨੀ ਕੋਲ ਲੈ ਗਿਆ। ਸਨੀ ਦੱਸਦਾ, ਕਹਿੰਦਾ ਮੇਰੇ ਕੋਲ ਮੰਗ ਕੇ ਲੈ ਗਿਆ ਘੋੜੀ। ਮੈਂ ਕੰਮ ਤੇ ਸੀਗਾ, ਦੀਪੂ ਜੀ ਹੋਈ ਸੀਗੀ।
ਜਿਹੜਾ ਕਿ ਬਰਾਮਦ ਕੀਤਾ ਜਾਂਦਾ ਤੋਂ ਅ, ਜਿਨ੍ਹਾਂ ਦਾ ਸਮਾਨ ਚੋਰੀ ਹੋਇਆ ਸੀਗਾ, ਉਹਨਾਂ ਦਾ ਕਹਿਣਾ ਨਹੀਂ ਮਿਲਿਆ ਔਰ ਜਿਹੜਾ ਕੈਸ਼ ਵੀ ਫਿਲਹਾਲ ਅਜੇ ਨਹੀਂ ਮਿਲਿਆ। ਸੋ ਪਰਿਵਾਰਿਕ ਮੈਂਬਰ ਹੈ
ਦੇਖ ਸਕਦੇ ਹੋ ਜਿਹੜਾ ਕਿ ਇਹ ਘਰ ਹੈ, ਇਸ ਘਰ ਦੇ ਵਿੱਚ ਜਿਹੜੀ ਚੋਰੀ ਹੋਈ ਹੈ।
ਸੋ ਉਹਨੂੰ ਇੱਕ ਹੁਣ
ਸਾਰੇ ਮੈਂਬਰਾਂ ਦਾ ਕਹਿਣਾ ਕਿ ਜਿਹੜੇ ਬਾਕੀ ਜਿਹੜੇ ਗਹਿਣੇ ਆ, ਉਹ ਜਿਹੜੇ ਬਰਾਮਦ ਕਰ ਲਿੱਤੇ ਗਏ ਆ।
ਭਾਜੀ ਨਮਸਤੇ। ਭਾਜੀ ਤਾਂ ਖੁਦ ਸਾਡੇ ਮੀਡੀਆ ਵਾਲੇ ਆ, ਸਾਡੇ ਘਰ ਤਾਂ ਆਏ ਤੇ ਮੇਰੀ ਇੰਟਰਵਿਊ ਲੈਣੀ ਆ, ਲੈ ਲਾ।
ਉਹਦਾ ਰੰਡੀਆਂ ਹੋਰ ਮੈਂ ਕਹਿੰਦੀ ਜਿਹੜੀਆਂ ਗੱਲਾਂ ਕਰਦੀਆਂ ਸਾਨੂੰ ਅੰਦਰ ਬੈਠੀਆਂ ਨੂੰ ਨਹੀਂ ਜੀਣ ਦਿੰਦਾ।
ਮਿਲਿਆ ਹਾਲੇ ਤੱਕ?
ਕੁਝ ਨਹੀਂ ਮਿਲਿਆ ਮੈਨੂੰ ਹਜੇ।
ਹੂੰ ਜਿਹੜਾ ਉਹਨਾਂ ਕੋਲ ਬਰਾਮਦ ਹੋਇਆ, ਉਹ ਸਮਾਨ ਕਿੱਥੇ ਹੈ ਇਸ ਟਾਈਮ?
ਕੁਝ ਵੀ ਨਹੀਂ ਮੈਨੂੰ ਮਿਲਿਆ। ਸਮਾਨ ਮੇਰੀ ਸਿਸਟਰ ਕੋਲ।
ਤੁਹਾਡੇ ਕੋਲ ਹੀ ਹੈ?
ਰੂਬੀ ਤੇਰੇ ਕੋਲ।
ਕਿੰਨਾ ਕੁ- ਕਿੰਨਾ ਸਮਾਨ ਮਿਲ ਗਿਆ ਤੇ ਕਿੰਨਾ ਰਹਿ ਗਿਆ?
ਸੈੱਟ ਮਿਲ ਗਿਆ ਵਾ ਬਸ, ਤਿੰਨ ਮੁੰਦੀਆਂ, ਇੱਕ ਮੇਰੀ ਹੋਰ ਮੁੰਦੀ ਆ, ਮੈਂ ਫਲਾਵਰ ਵਾਲੀ ਬਣਾਈ, ਸੱਠ ਹਜ਼ਾਰ ਦੀ ਮੇਰੀ ਮੁੰਦੀ ਆ, ਕਿੰਨੀ ਵੱਡੀ।
ਮਤਲਬ ਚਾਰ ਮੁੰਦਰੀਆਂ ਹਜੇ ਫਿਲਹਾਲ ਨਹੀਂ ਮਿਲੀਆਂ ਤੁਹਾਨੂੰ?
ਨਹੀਂ ਮਿਲੀਆਂ।
ਬਾਕੀ ਸਮਾਨ ਮਿਲ ਗਿਆ?
ਹਾਂਜੀ।
ਤੇ ਕੈਸ਼ ਜਿਹੜਾ ਸੀਗਾ?
ਪੰਜਾਹ ਹਜ਼ਾਰ ਮਿਲਿਆ।
ਉਹ ਵੀ ਨਹੀਂ ਮਿਲਿਆ ਹਜੇ।
ਹੁਣ ਪੁਲਿਸ ਮੌਕੇ ਤੇ ਆਈ ਸੀ, ਉਹ ਕਹਿੰਦੇ ਕੰਪਲੇਂਟ ਨਹੀਂ ਲਿਖਾਈ ਉਹਨਾਂ ਨੇ, ਘਰਦਿਆਂ ਨੇ ਕਿਸੇ ਨੇ ਕੋਈ ਘਰ ਦਾ ਮੈਟਰ ਨਹੀਂ ਕਹਿ ਰਹੇ ਕਿ ਆਪ ਹੀ ਸਾਰਾ ਕੁਝ ਕਰਵਾ ਕਾਰਵਾਈ ਆਪਾਂ ਆਪ ਹੀ ਕਰਾਂਗੇ ਜੀ, ਆਪਣਾ ਸਮਾਨ ਆਪਣਾ ਬਰਾਮਦ
ਨਹੀਂ ਕਰਾਈ?
ਦੱਸ ਹੀ ਦਿੱਤਾ, ਆਪਾਂ ਕਾਰਵਾਈ ਉੱਥੇ ਕਾਹਦੀ ਕਰਨੀ? ਉਹ ਦੇਣ ਲੱਗਾ ਸਾਰਾ ਕੁਝ, ਆਪਾਂ ਆਪ ਹੀ ਕਾਰਵਾਈ ਹੁਣ ਕਰ ਰਹੇ।
ਤੇ ਪੁਲਿਸ ਕਿੰਨੀ ਦੇਰ ਬਾਅਦ ਆਈ ਹੈ ਦੀਦੀ ਵੈਸੇ?
ਦੋ ਘੰਟੇ ਬਾਅਦ ਆਈ ਹੈ।
ਦੋ ਤਿੰਨ ਘੰਟੇ ਬਾਅਦ ਆਈ ਪੁਲਿਸ।
ਬਿਲਕੁਲ।
ਬਿਲਕੁਲ।
ਨੁਕਸਾਨ ਤਾਂ ਕਾਫੀ ਹੋ ਗਿਆ ਜੀ ਉਹਨਾਂ।
ਨਹੀਂ, ਤਨਖਾਹ ਤੁਸੀਂ ਕਹਿ ਰਹੇ ਹੋ ਨਾ ਪੰਜਾਹ ਹਜ਼ਾਰ ਹੈਗੀ ਸੀ, ਸੋਨਾ ਕਿੰਨੇ ਕੁ ਦਾ ਹੈਗਾ ਸੀ, ਕੋਈ ਅੰਦਾਜ਼ਾ ਹੈਗਾ?
ਸੋਨਾ ਜੀ ਉਹ ਲਾਈ ਲੋ ਮੇਰਾ ਤਿੰਨ ਸਾਢੇ ਤਿੰਨ ਲੱਖ ਦਾ ਹੋ ਗਿਆ ਨੁਕਸਾਨ।
ਠੀਕ ਹੈ। ਥਾਣਾ ਕਿਹੜਾ ਲੱਗਦਾ ਜੀ?
ਦੋ ਨੰਬਰ ਜੀ।
ਠੀਕ ਹੈ। ਥਾਣੇ ਤੋਂ ਕੀ ਨਾਮ ਹੈ ਜੀ ਆਪਣਾ?
ਦੀਪਮਾਲਾ ਨਾਮ ਮੇਰਾ।
ਕੀ ਗੱਲ ਹੋਈ ਦੀਦੀ?
ਮੈਂ ਆਪਣੇ ਪੇਕਿਆਂ ਘਰ ਗਈ ਸੀ ਦੁਪਹਿਰ, ਸਵੇਰੇ ਸਾਢੇ ਦਸ ਵਜੇ ਚਲ ਗਈ ਆ ਘਰੋਂ।
ਮੇਰੇ ਬ੍ਰਦਰ ਦੇ ਆਪਣੇ ਆਫਿਸ ਦਾ ਫੰਕਸ਼ਨ ਕੀਤਾ ਸੀ, ਉਦਘਾਟਨ ਕੀਤਾ ਸੀ, ਮੈਂ ਉੱਧਰ ਗਈ ਹੋਈ ਸੀ। ਤਾਂ ਮੈਂ ਪਿੱਛੇ ਆਈ, ਮੇਰੇ ਹਸਬੰਡ ਕਹਿਣ ਲੱਗੇ ਕਿ ਦੀਪੂ ਤੂੰ ਘਰ ਨਹੀਂ ਆਈ। ਮੈਂ ਕਿਹਾ ਆਇਓ ਤੁਸੀਂ ਇੱਧਰ, ਚਾਚੀ ਚਾਚਾ ਹੁਣੀ ਇੱਧਰ ਆਏ ਪਏ, ਤੁਹਾਡੀ ਵੇਟ ਕਰਦੇ ਪਏ ਆ, ਆਪਾਂ ਰੋਟੀ ਇਕੱਠੇ ਨੇ ਖਾਣੀ ਆ। ਕਹਿੰਦਾ ਘਰ ਤਾਂ ਚੋਰੀ ਹੋ ਗਈ, ਤੂੰ ਘਰ ਆ, ਮੈਨੂੰ ਕਹਿਣ ਲੱਗੇ।
ਕਿੰਨਾ ਕੁ ਨੁਕਸਾਨ ਹੋਇਆ ਜੀ?
ਮੇਰਾ ਪੰਜ ਲੱਖ ਦਾ ਗਹਿਣਾ, ਮੇਰਾ ਪੰਜਾਹ ਹਜ਼ਾਰ ਕੈਸ਼ ਸੀ। ਮੈਂ ਕਾਰਪੋਰੇਸ਼ਨ ਦੀ ਮੁਲਾਜ਼ਮ ਆ, ਮੈਂ ਕਹਿ ਤਨਖਾਹ ਸੈਲਰੀ ਕਢਵਾ ਕੇ ਲਿਆਈ ਮੈਂ ਆਪਣੀ।
ਕਿਹੜੇ ਪਾਸੋਂ ਆਇਆ ਚੋਰ, ਕਿਹੜੇ ਪਾਸੋਂ ਆਇਆ?
ਨੀਚੋਂ ਦੀ ਆਇਆ, ਨੀਚੋਂ ਦੀ ਆਇਆ।
ਪੁਲਿਸ ਨੂੰ ਦੇ ਦਿੱਤੀ ਸੂਚਨਾ ਤੁਸੀਂ?
ਹਾਂਜੀ, ਦੇ ਦੇ।
ਹਾਂਜੀ ਭਾਈ, ਕੀ ਨਾਮ ਹੈ ਜੀ?
ਰਜੇਸ਼ ਕੁਮਾਰ ਜੀ ਮੇਰਾ।
ਏਰੀਆ ਕਿਹੜਾ ਪੈਂਦਾ ਜੀ?
ਇਹ ਵਾਲਮੀਕ ਕਲੋਨੀ ਪੈਂਦਾ ਜੀ।
ਕੀ ਗੱਲ ਹੋਈ ਭਾਈ ਇੱਥੇ?
ਭਾਈ ਮੈਂ ਕੰਮ ਤੋਂ ਆਇਆ, ਘਰ ਦੇ ਹੈ ਨਹੀਂ ਸੀਗੇ, ਘਰ ਦੇ ਗਏ ਹੋਏ ਸੀ ਕਿਤੇ। ਤੇ ਜਦੋਂ ਮੈਂ ਕੰਮ ਤੋਂ ਆਇਆ ਤੇ ਮੈਂ ਬਾਥਰੂਮ ਜਾਣ ਲੱਗਾ, ਦੇਖਿਆ ਅਲਮਾਰੀ ਖੁੱਲੀ, ਤੇ ਮੈਂ ਘਰਦਿਆਂ ਨੂੰ ਫੋਨ ਕੀਤਾ, ਆਇਆ ਦੇਖਿਆ ਤਾਂ ਅਸੀਂ ਕੁਝ ਵੀ ਹੈ ਨਹੀਂ, ਸਾਰਾ ਕੁਝ ਲੈ ਕੇ ਚੋਰੀ ਕਰਕੇ।
ਕਿੰਨੇ ਕੁ ਵਜੇ ਤੁਹਾਨੂੰ ਪਤਾ ਲੱਗਾ?
ਇਹ ਜੀ ਮੈਂ ਕੋਈ ਹੋਣਾ ਕੋਈ ਸਾਢੇ ਕੁ ਪੰਜ ਦਾ ਟਾਈਮ ਹੋਣਾ, ਸਾਢੇ ਕੁ ਪੰਜ।
ਕਿੰਨਾ ਕੁ ਨੁਕਸਾਨ ਹੋਇਆ ਜੀ?
ਨੁਕਸਾਨ ਦਾ ਇਹ ਦੇਖੋ, ਤਨਖਾਹ ਵੀ ਕਢਾ ਕੇ ਲੈ ਕੇ ਆਏ ਸੀਗੇ ਅਸੀਂ, ਪੰਜਾਹ ਹਜ਼ਾਰ ਰੁਪਏ ਉਹ ਸੀਗਾ ਕੈਸ਼ ਤੇ ਬਾਕੀ ਗਹਿਣਾ ਗੱਟਾ ਜਿਹਾ ਸੀਗਾ ਸਾਡਾ, ਸਾਰਾ ਕੁਝ ਲੈ ਗਏ।
ਪੁ- ਪੁਲਿਸ ਨੂੰ ਦੇਤੀ ਹੈ ਜੀ ਸੂਚਨਾ?
ਹਾਂਜੀ, ਸੂਚਨਾ ਦਿੱਤੀ ਪੁਲਿਸ ਨੂੰ।
ਥਾਣਾ ਕਿਹੜਾ ਲੱਗਦਾ?
ਥਾਣਾ ਆਪਾਂ ਨੂੰ ਇੱਕ ਨੰਬਰ ਲੱਗਦਾ ਜੀ, ਇੱਕ ਨੰਬਰ ਥਾਣਾ ਲੱਗਦਾ।
ਹਾਂਜੀ, ਕੀ ਨਾਮ ਭਾਜੀ ਆਪਣਾ?
ਭਾਈ ਮੇਰਾ ਨਾਮ ਸੰਜੀਵ ਭੱਟੀ ਹੈ ਜੀ।
ਕੀ ਹੋਇਆ ਹੈ? ਤੁਸੀਂ ਇੱਥੇ ਅੱਜ?
ਅਹ ਭਾਈ ਮੇਰੇ ਸਿਸਟਰ ਨਾਲ ਅੱਜ ਸਾਡੇ ਘਰ ਫੰਕਸ਼ਨ ਸੀਗਾ, ਉੱਧਰ ਗਏ ਹੋਏ ਸੀਗੇ ਤੇ ਜੀਜਾ ਜੀ ਸਾਡੇ ਆਪਣੇ ਕੰਮ ਤੇ ਗਏ ਹੋਏ ਸੀਗੇ ਤੇ ਅਸੀਂ ਇਹਨਾਂ ਨੂੰ ਫੋਨ ਕੀਤਾ ਵੀ ਤੁਸੀਂ ਆ ਜਾਓ, ਤੇ ਕਹਿੰਦੇ ਮੈਂ ਘਰੋਂ ਨਹਾ ਕੇ ਤਾਂ ਫਿਰ ਆਉਣਾ ਹੈਗਾ। ਇਹਨਾਂ ਨੂੰ ਇਹ ਘਰ ਆਏ ਆ ਤੇ ਇਹਨਾਂ ਨੇ ਦੇਖਿਆ ਵੀ ਅੰਦਰ ਦੇ ਅੱਗੇ ਬੂਹਾ ਠੀਕ ਸੀ, ਪਿੱਛੇ ਉਹਦੀ ਥੱਲਿਓ ਘਰੋਂ ਕੋਈ ਘੋੜੀ ਲਾ ਕੇ ਉੱਪਰ ਚੜ੍ਹ ਕੇ ਆਇਆ ਹੈਗਾ। ਆ ਬਾਰੀ ਤੋੜੀ ਹੈਗੀ, ਅਲਮਾਰੀ ਤੋੜੀ ਹੈਗੀ, ਵਿੱਚ ਪੰਜਾਹ ਹਜ਼ਾਰ ਰੁਪਏ ਕੱਲ੍ਹ ਹੀ ਆਪਣੀ ਸੈਲਰੀ ਕਢਾ ਕੇ ਲਿਆਏ ਆ, ਉਹ ਇਹਨਾਂ ਦਾ ਲੈ ਗਿਆ। ਬਾਕੀ ਇਹਨਾਂ ਦਾ ਗੋਲਡ, ਕਾਫੀ ਗੋਲਡ ਸੀਗਾ ਸਰ, ਮਿਹਨਤ ਨਾਲ ਬਣਾਇਆ ਹੋਇਆ ਸੀਗਾ, ਉਹ ਸਾਰਾ ਕੱਢ ਕੇ ਲੈ ਗਏ। ਇਹਨਾਂ ਦੇ ਥੱਲੇ ਜਿਹੜਾ ਲੜਕਾ ਰਹਿੰਦਾ ਵਾ ਉਹ ਨਸ਼ੇੜੀ ਚਿੱਟੇਬਾਜ਼ ਆ, ਔਰ ਜਿਨ੍ਹਾਂ ਘਰੋਂ ਘੋੜੀ ਮੰਗ ਕੇ ਲਗਾਏ ਆ ਉਹਨਾਂ ਨੇ ਵੀ ਦੱਸਤਾ ਵੀ ਸਾਡੇ ਘਰੋਂ ਘੋੜੀ ਲੈ ਕੇ। ਦੀਪੂ ਉਹਦਾ ਨਾਮ ਆ ਮੁੰਡੇ।
ਕੀ ਨਾਮ ਆਪਣਾ?
ਮੇਰਾ ਨਾਂ ਦੀਪਮਾਲਾ।
ਕੀ ਗੱਲ ਕੀ ਜਿਹੜੀ ਚੋਰੀ ਹੋਈ ਹੈ, ਕੀ ਕਿੰਨਾ ਕੁ ਨੁਕਸਾਨ ਹੋਇਆ?
ਮੈਂ ਭਾਜੀ ਆਪਣੇ ਪੇਕਿਆਂ ਤੇ ਗਈ ਸੀ। ਮੇਰੇ ਬ੍ਰਦਰ ਨੇ ਦਫ਼ਤਰ ਖੋਲਿਆ ਵਾ, ਬਿਜ਼ਨਸ ਕਰਦਾ ਮੇਰਾ ਬ੍ਰਦਰ। ਉਹ ਮੈਂ ਸਵੇਰੇ ਦੱਸ ਕੇ ਗਈ ਆ ਇਹਨਾਂ ਦੇ ਬੇਟੇ ਨੂੰ, ਇਹਨਾਂ ਦੀ ਭਾਬੀ ਨੂੰ ਮੈਂ ਦੱਸ ਕੇ ਗਈ। ਮੈਂ ਕਿਹਾ ਭਾਬੀ ਮੈਂ ਘਰ ਚੱਲੀ ਆ, ਤੇ ਉਹਨਾਂ ਨੂੰ ਨਾਲ ਦੀ ਕੁੜੀ ਨੂੰ ਵੀ ਦੱਸ ਕੇ ਗਈ। ਮੈਂ ਕਿਹਾ ਮੈਂ ਸਿਮਰਨ ਧਿਆਨ ਰੱਖਿਓ, ਮੈਂ ਘਰ ਚੱਲੀ ਆਪਣੇ, ਮੈਂ ਆ ਜਾਣਾ ਵਾ।
ਹੂੰ
ਤੇ ਭਾਜੀ ਮੈਂ ਗਈ ਹੋਈ ਸੀ ਉਧਰ, ਮੇਰੇ ਚਾਚੀ ਚਾਚਾ ਹੀ ਆਏ ਹੋਏ ਸੀ, ਮੇਰੇ ਹਸਬੰਡ ਨੂੰ ਬੁਲਾ ਰਹੇ ਸੀ ਵੀ ਅਸੀਂ ਖਾਣਾ ਖਾਣਾ ਵਾ, ਵੀ ਆ ਜਾਓ ਬੁਲਾ ਲਓ। ਮੈਂ ਕਿਹਾ ਇਹਨਾਂ ਨੂੰ ਮੈਂ ਫੋਨ ਕਰੀ ਨਹੀਂ, ਮੈਂ ਕਿਹਾ ਆਇਓ ਤੁਸੀਂ ਕਿੱਥੇ ਆ? ਮੈਂ ਕਿਹਾ ਉਹ ਚਾਚੀ ਚਾਚਾ ਜੀ ਤੁਹਾਡੀ ਵੇਟ ਕਰਦੇ ਪਏ ਆ।
ਹੂੰ
ਕਹਿੰਦਾ ਚ- ਮੈਂ ਆਨਾ ਵਾ, ਮੈਂ ਨਹਾ ਕੇ ਆਨਾ, ਘਰੋਂ ਹੋ ਕੇ ਆਨਾ ਵਾ।
ਤੇ ਮੈਨੂੰ ਕਹਿੰਦੇ ਤੂੰ ਘਰ ਲੋਕ ਨਹੀਂ ਸੀ ਕਰਕੇ ਗਈ? ਮੈਂ ਕਿਹਾ ਮੈਂ ਕਰਕੇ ਗਈ ਸੀ। ਕਹਿੰਦਾ ਪਿਛਲੇ ਤਾਕੀ ਥਾਣੀ ਆਪਣੀ ਅਲਮਾਰੀ ਸਾਰੀ ਤੋੜੀ ਹੋਈ ਆ, ਆਣ ਕੇ ਦੇਖ ਚੋਰੀ ਹੋ ਗਈ ਆ। ਅਸੀਂ ਉਸ ਟਾਈਮ ਹੀ ਆ ਗਏ ਆ ਸਾਰੇ ਜਿਹੜੇ ਮੇਰੇ ਬ੍ਰਦਰ ਵਗੈਰਾ।
ਟੋਟਲ ਕਿੰਨਾ ਕੁ ਨੁਕਸਾਨ ਹੋਇਆ ਜੀ?
ਭਾਜੀ, ਮੇਰਾ ਚਾਰ ਪੰਜ ਦਾ ਲੱਖ ਦਾ ਗਹਿਣਾ ਸੀ, ਮੇਰਾ ਪੰਜਾਹ ਹਜ਼ਾਰ ਕੈਸ਼ ਸੀ। ਮੈਂ ਸੈਲਰੀ ਕਢਵਾ ਕੇ ਲਿਆਈ, ਪਰਸੋਂ ਚੌਥ ਲੈ ਕੇ ਆਈ ਮੈਂ ਕਢਵਾ ਕੇ ਹਜੇ।
ਕਿਸੇ ਸ਼ੱਕ ਤੁਹਾਨੂੰ?
ਭਾਜੀ, ਨੀਚੇ ਵਾਲੇ ਮੁੰਡੇ ਨੇ ਕੀਤੀ ਚੋਰੀ।
ਪਹਿਲੇ ਵੀ ਇਹ ਕੋਈ ਹਾਦਸਾ ਆਇਆ ਵਾਪਰਿਆ ਕੋਈ ਇੱਥੇ ਕਲੋਨੀ ਦੇ ਵਿੱਚ?
ਹਾਂਜੀ, ਪਹਿਲੇ ਦੋ ਚੋਰੀਆਂ ਆਈਆਂ, ਉਹਦਾ ਮੈਨੂੰ ਨਹੀਂ ਪਤਾ ਕਿਹਨੇ ਚੋਰੀ ਕੀਤੀ, ਨਾ ਮੈਨੂੰ ਪਤਾ ਵਾ। ਹਾਂਜੀ, ਉਹ ਸਾਹਮਣੇ ਮੇਰਾ ਭਤੀਜਾ ਰਹਿੰਦਾ ਵਾ, ਉਹਨਾਂ ਦੇ ਘਰੋਂ ਪੌੜੀ ਲੈ ਕੇ ਆਇਆ ਵਾ। ਉਹਨਾਂ ਨੇ ਕਹਿਤਾ ਕਿ ਸਾਡੇ ਘਰੋਂ ਪੌੜੀ ਲੈ ਕੇ ਆਇਆ। ਇਹ ਪਿੱਛੋਂ ਦੀ ਅਹ, ਟਾਕੀਆਂ ਵਾ ਬਰਾਂਡੇ ਦੀਆਂ, ਉੱਥੋਂ ਚੜ ਕੇ ਇਹਨੇ ਤੋਂ ਚੋਰੀ ਕਰਕੇ ਓਦਾਂ ਹੀ ਲੋਕ ਕਰਕੇ ਚਲਾ ਗਿਆ ਅਲਮਾਰੀ।
ਮੁੰਡਾ ਜਿਹੜਾ ਤੁਸੀਂ ਕਹਿ ਰਹੇ ਨੀਚੇ ਰਹਿੰਦਾ, ਨੀਚੇ ਰਹਿੰਦਾ?
ਹਾਂਜੀ ਹਾਂਜੀ, ਨੀਚੇ ਰਹਿੰਦਾ।
ਕੀ ਕੰਮ ਕਰਦਾ ਉਹ?
ਕੰਮ ਕੁਛ ਨਹੀਂ ਕਰਦਾ, ਵਿਹਲਾ ਵਾ।
ਇਕੱਲਾ ਹੀ ਰਹਿੰਦਾ ਇੱਥੇ ਘਰ?
ਨਹੀਂ, ਇਹਦੀ ਮੰਮੀ ਆ ਨਾਲ, ਉਹਦੀ ਸਿਸਟਰ ਵਾ। ਮੰਮੀ ਇਹਦੀ ਸਰਕਾਰੀ ਨੌਕਰੀ ਕਰਦੇ, ਮੇਰੇ ਵਾਂਗੂ ਜੋਬ ਆ। ਮੇਰਾ ਪਿਆਰ ਮੁਹੱਬਤ ਆ ਉਹਨਾਂ ਨਾਲ, ਅਸੀਂ ਇਕੱਠੇ ਹੀ ਖਾਣੀ ਪੀਣੀ। ਸਾਨੂੰ ਨਹੀਂ ਪਤਾ ਕਿ ਇਹ ਕੰਮ ਇਹਨੇ ਕਿੱਦਾਂ ਕੀਤਾ, ਕਿੱਦਾਂ ਨਹੀਂ ਕੀਤਾ, ਮੈਨੂੰ ਆਪ ਨਹੀਂ ਪਤਾ।
ਪੁਲਿਸ ਨੂੰ ਲਿਖਾਤੀ ਤੁਸੀਂ?
ਹਾਂਜੀ, ਕੰਪਲੇਂਟ ਕਰਾਈ ਪਈ, ਪਰ ਪੁਲਿਸ ਨਹੀਂ ਹਜੇ ਤੱਕ ਆਈ।
ਕਿਹੜਾ ਮਹੱਲਾ?
ਗਾਜੀ ਗੁੱਲਾ।
ਕਿੰਨੇ ਵਜੇ ਦੀ ਚੋਰੀ ਹੈ?
ਇਹ ਭਾਜੀ ਹੁਣ ਮੈਨੂੰ ਵੀ ਨਹੀਂ ਪਤਾ ਕਿਸ।